ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ B.L.O ਵੱਲੋਂ ਧਰਨਾ ਦਿੱਤਾ ਗਿਆ ਅਤੇ ਕਾਲ ਦਿੱਤੀ ਗਈ ਕਿ ਕੱਲ੍ਹ ਵੀ ਧਰਨਾ ਜਾਰੀ ਰਹੇਗਾ, ਕਿਉਂਕਿ ਉਹਨਾਂ ਦੀ ਮੰਗ ਹੈ ਕਿ B.L.O ਦੇ ਕੰਮ ਕਰਦੇ ਹੋਏ ਨਾਲ ਉਹ ਬੱਚਿਆਂ ਨੂੰ ਵੀ ਪੜ੍ਹਾਉਂਦੇ ਹਨ ਅਤੇ ਹੁਣ ਉਹਨਾਂ ਦੀ ਡਿਊਟੀਆਂ ਜ਼ਿਲ੍ਹਾ ਪਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣਾਂ ਕਰਾਉਣ ਤੋਂ ਲਗਾ ਦਿੱਤੀ ਗਈ ਹੈ, ਜਿਸ ਕਰਕੇ ਉਹਨਾਂ ਰੋਹ ਪਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ B.L.O ਦੀ ਡਿਊਟੀ ਕਰਦੇ ਹੋਏ ਉਹ ਸਕੂਲ ਵੀ ਪੜ੍ਹਾਉਣ ਅਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰੀਸ਼ਦ ਦੇ ਚੋਣਾਂ ਵੀ ਕਰਾਉਣ, ਇਹ ਨਹੀਂ ਹੋ ਸਕਦਾ, ਕਿਉਂਕਿ ਬਲਾਕ ਸੰਮਤੀ, ਜ਼ਿਲ੍ਹਾ ਪਰੀਸ਼ਦ ਦੇ ਚੋਣਾਂ ਕਰਾਉਣਾ BDO ਦਫ਼ਤਰ ਦਾ ਕੰਮ ਹੈ। ਇਸ ਲਈ ਉਹ ਮੰਗ ਕਰਦੇ ਹਨ ਕਿ B.L.O ਦੀਆਂ ਜੋ ਡਿਊਟੀਆਂ ਲੱਗੀਆਂ ਹਨ ਚੋਣਾਂ ਕਰਾਉਣ ਵਿੱਚ, ਉਹ ਰੱਦ ਕੀਤੀਆਂ ਜਾਣ, ਨਹੀਂ ਤਾਂ ਧਰਨੇ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇੱਥੇ ਬੋਲਦੇ ਹੋਏ ਵੱਖ-ਵੱਖ ਹਲਕਿਆਂ ਤੋਂ ਆਏ B.L.O ਤੇ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤਾਂ ਇਹ ਫੈਸਲਾ ਰਿਹਾ ਸਾਡਾ ਕਿ ਕੱਲ ਜਿਹੜਾ ਹੈਗਾ ਇੱਥੇ ਕਿੰਨੇ ਵਜੇ ਡਿਊਟੀ ਦੇਣੀ ਹੈ? 10 ਵਜੇ, 10 ਵਜੇ ਇੱਥੇ ਆ ਜਾਣਾ। ਹਾਂ, ਬਸ ਇੱਥੇ ਲਾ ਦਿਓ ਵੀ ਆਹ ਫੈਸਲਾ ਹੈ ਤੇ ਕੋਈ ਵੀ ਡਿਊਟੀ ਤੇ ਨਹੀਂ ਜਾਊਗਾ ਉੱਥੇ। ਹਾਂਜੀ, ਔਰ ਪੂਰੇ ਜ਼ਿਲ੍ਹੇ ਦੇ ਵਿੱਚ ਆਪਾਂ ਖਬਰ ਪਹੁੰਚਾਈਏ ਹਰੇਕ ਬਲਾਕ ਦੇ, ਬੱਲੂਆਣਾ ਬਲਾਕ ਦੇ B.L.O ਜਿਨ੍ਹਾਂ ਦੀ ਡਿਊਟੀ ਲੱਗੀ ਹੈ ਤੇ ਖੂਈਆਂ ਸਰਵਰ, ਅਬੋਹਰ, ਜਲਾਲਾਬਾਦ ਦੇ ਜਿੰਨੇ ਵੀ ਬਲਾਕ ਹੈਗੇ ਆ ਤੇ ਫਾਜ਼ਿਲਕਾ, ਸਾਰਿਆਂ ਨੂੰ ਆਓ ਆਪਾਂ ਇੱਥੇ ਕੱਲ ਮਜਮਾ ਲਾਵਾਂਗੇ, ਨਾਲੇ ਕੁਝ ਹੋਰ ਗੱਲਾਂ ਵੀ ਕਰਾਂਗੇ, ਆਪਣੀ ਜਥੇਬੰਦੀਆਂ ਦੀਆਂ ਕਰ ਲਾਂਗੇ ਵੀ ਆਪਾਂ ਜਿਹੜੇ
ਇਕੱਠੇ ਕਰਨ ਦਾ ਮੌਕਾ ਵਧੀਆ। ਹਾਂ, ਇਕੱਠੇ ਹੋਣ ਦਾ ਮੌਕਾ ਵਧੀਆ।
ਵਧਾਈ ਦੇਣੀ ਬਣਦੀ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ। ਜੇ ਮੰਗਲ ਪਾਂਡੇ ਉਦੋਂ ਉਹ ਵਾਲਾ ਮਸਲਾ ਨਾ ਚੱਲਦਾ ਨਾ, ਤਾਂ ਆਪਾਂ ਅੱਜ ਆਜ਼ਾਦ ਨਹੀਂ ਹੋਣਾ ਸੀ।
ਬਿਗਲ ਨਾ ਵਜਾਉਂਦਾ।
ਤੇ ਅੱਜ ਜੇ ਇਹ ਮਸਲਾ ਮਿਲਿਆ ਤਾਂ ਮੈਂ ਕਹਿੰਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ ਵੀ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ। ਤੇ ਸਾਰਿਆਂ ਨੂੰ ਇੱਕ ਮੈਸੇਜ ਲਾਈਏ ਵੀ ਇਕੱਠੇ ਹੋ ਕੇ, ਇਹ ਤਾਂ ਮੁੱਦਾ ਹੈਗਾ ਹੀ ਹੈਗਾ, ਕਈ ਹੋਰ ਮਸਲਿਆਂ ਤੇ ਵੀ ਅਸੀਂ ਗੱਲ ਕਰ ਸਕਦੇ ਹਾਂ ਵੀ ਜਿਹੜੀ ਆ ਗੁਲਾਮੀ ਵਾਲੀ ਪ੍ਰਸ਼ਾਸਨ ਨਹੀਂ, ਉਹਦਾ ਗੁਲਾਮੀ ਕਹਿ ਸਕਦੇ ਆਪਾਂ ਇਸ ਨੂੰ, ਵੀ ਜਿਹੜਾ ਦਬਾਇਆ ਜਾ ਰਿਹਾ, ਸਾਨੂੰ ਨਹੀਂ ਮਤਲਬ ਕਹਿੰਦੇ ਤੁਸੀਂ ਜਾਓ, 144 ਲੱਗੀ ਹੈ, ਕੀ ਮਤਲਬ ਹੈ ਇਹਦਾ? ਮਤਲਬ ਗੱਲ ਨਹੀਂ ਸੁਣਨੀ ਸਾਡੀ, ਵੀ ਜੋ ਅਸੀਂ ਕਹਿਤਾ ਉਹ ਸਹੀ ਹੈ। ਇਸ ਲਈ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਵੀ ਆਪਣੇ ਚਾਰ ਹਲਕੇ ਨੇ, ਚਾਰਾਂ ਹਲਕਿਆਂ ਦੇ ਵਿੱਚ ਲਗਭਗ ਸਾਰੇ ਬੈਠੇ ਹੋਣਗੇ ਸਾਥੀ, ਜਾਂ ਆਪਣਾ ਗਰੁੱਪ ਬਣਿਆ ਉਹਦੇ ਵਿੱਚ ਮੈਸੇਜ ਪਾਓ, ਇਸ ਚੀਜ਼ ਨੂੰ ਸ਼ੋਰ ਕਰੀਏ ਕਿ ਹਾਜ਼ਰੀ ਨਹੀਂ ਲਾਣੀ, ਸਕੂਲੇ ਨਹੀਂ ਲੱਗਣੀ, ਇਹ ਪੱਕਾ ਹੈ। ਕਿਉਂਕਿ ਪ੍ਰਿੰਸੀਪਲ ਹੈੱਡ ਕਹੂਗਾ ਮੈਂ ਤਾਂ ਤੁਹਾਨੂੰ B.L.O duty ਭੇਜਤਾ, ਆ ਜਾਓ ਇੱਥੇ, ਇੱਥੇ ਹਾਜ਼ਰੀ ਲਵਾਵਾਂਗੇ ਆਪਾਂ ਉਹਨਾਂ ਦੀ ਬਕਾਇਦਾ, ਤੇ ਲਿਸਟ ਇੱਥੇ ਜਮ੍ਹਾਂ ਕਰਾਵਾਂਗੇ ਇਹਨਾਂ ਨੂੰ ਕਿ ਸਾਡੇ ਆ B.L.O ਇੱਥੇ ਆਏ ਸੀ ਤੇ ਆਹ ਸਾਡਾ ਮਸਲਾ ਸੀ।
ਉਹਦੇ ਬਾਵਜੂਦ ਵੀ ਡਿਊਟੀ ਲਗਾਈ ਗਈ ਹੈ। ਬਾਕੀ ਜਿਹੜੀ ਆਪਣੀ ਟੱਕਰ ਲੱਗੀ ਹੋਈ ਹੈ ਬੰਦਿਆਂ ਵਾਸਤੇ, ਪੈਨਸ਼ਨਾਂ ਵਾਸਤੇ, ਉਹ ਚੱਲੀ ਹੈ, ਉਹ ਲੱਗੀ ਹੋਈ ਹੈ। ਚਲੋ ਕੋਈ ਸਾਥੀ ਜਾਂਦੇ ਆ, ਕੋਈ ਨਹੀਂ ਜਾਂਦੇ ਹੈਗੇ, ਸਾਰੇ ਇਕੱਠੇ ਹੀ ਹੈ। ਆਪਾਂ ਇਸੇ ਮੁੱਦੇ ਦੀ ਗੱਲ ਕਰਨੀ ਹੈ ਵੀ ਸਾਨੂੰ ਦੋ ਦੋ ਡਿਊਟੀਆਂ ਕਿਉਂ ਲਾਈਆਂ ਜਾਂਦੀਆਂ ਨੇ?
ਜਦੋਂ ਕਿ ਹਰ ਇੱਕ ਨੂੰ ਇੱਕ ਡਿਊਟੀ ਦਿੱਤੀ ਜਾਂਦੀ ਹੈ, ਸਾਨੂੰ ਇਹੋ ਜਿਹੇ ਮੌਕੇ ਤੇ ਆ ਕੇ ਦੋ ਡਿਊਟੀਆਂ ਦਿੱਤੀਆਂ ਜਾਂਦੀਆਂ। ਅਕਸਰ ਹੀ ਐਵੇਂ ਹੁੰਦਾ ਹੈ, ਫਿਰ ਵਿੱਚੋਂ ਇੱਕ ਦੋ ਦੀ ਲੱਗ ਜਾਂਦੀ ਹੈ, ਪੈ ਗਿਆ, ਫਿਰ ਉਹ ਕੱਟ ਕੁਟਾਰ ਹੋ ਜਾਂਦਾ ਹੈ। ਇੱਥੇ ਡਿਊਟੀਆਂ ਕਿਵੇਂ ਕੱਟੀਆਂ ਜਾਂਦੀਆਂ ਨੇ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਵੇਂ ਅਸੀਂ ਗੱਲ ਠੀਕ ਹੈ, ਸਿਸਟਮ ਹੀ ਸਾਰਾ ਵਿਗੜਿਆ ਪਿਆ ਹੈ। ਪਰ ਅੱਜ ਦਾ ਮੁੱਦਾ ਆਪਣਾ ਇਹ ਹੈ ਵੀ BLO ਡਿਊਟੀ ਇੱਕ ਹੀ ਕਰੇਗਾ ਔਰ ਉਹ BLO ਦੀ ਕਰੇਗਾ, ਕਿਉਂਕਿ ਬੂਥ ਦੇ ਉੱਤੇ ਵੀ ਬਹਿਣਾ ਜ਼ਰੂਰੀ ਹੈ ਉਸ ਦਿਨ। ਇਹ ਇੱਥੇ ਹੀ ਬਣਾਈ ਜਾਂਦੇ ਆ ਵੀ ਬੂਥ ਦੇ ਉੱਤੇ, ਉਹ ਅਗਲੇ ਦਿਨ ਫਿਰ BLO ਤੇ ਪਰਚੇ ਹੋ ਜਾਂਦੇ ਆ, ਮੇਰੀ ਵੋਟ ਨਹੀਂ ਲੱਭੀ ਸੀ ਜੀ, ਮੈਂ ਪੋਲ ਨਹੀਂ ਕਰ ਸਕਿਆ। ਇਹ ਸਾਰਾ ਕੁਝ ਅਕਸਰ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ। ਫਿਰ ਨੋਟਿਸ ਕੱਢੇ ਜਾਂਦੇ ਆ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਲੀਡਰ ਸਾਹਿਬਾਨ ਇੱਥੇ ਬੈਠੇ ਨੇ, ਆਪਣੇ ਅਧਿਆਪਕ ਜਥੇਬੰਦੀਆਂ ਦੇ, ਉਹਨਾਂ ਦੇ ਵਿੱਚੋਂ ਹੀ ਆਪਣੀ ਇਹ ਜਥੇਬੰਦੀ ਨਿਕਲੀ ਹੈ BLO। ਚਲੋ, ਪ੍ਰਧਾਨ ਜੀ ਕਹਿ ਰਹੇ ਨੇ ਵੀ ਨਹੀਂ ਆਏ, ਉਹਨਾਂ ਦੀ ਐਬਸੈਂਸ ਵਿੱਚ ਉਹਨਾਂ ਨੇ ਡਿਊਟੀ ਆਪਣੇ ਸਾਥੀ ਦੀ ਲਾਈ ਹੈ। ਇਹਨਾਂ ਨੇ ਬੜਾ ਵਧੀਆ ਦੱਸਿਆ ਹੈ। ਪਰ ਆਪਾਂ ਇੱਥੇ ਮੈਂ ਇੱਕੋ ਬੇਨਤੀ ਕਰਨੀ ਹੈ ਵੀ ਬਹਿਸ ਨਹੀਂ ਪੈਣਾ। ਇਸ ਬਹਿਸ ਦਾ ਤਾਂ ਫਾਇਦਾ ਚੱਕਦੇ ਆ। ਅਜੇ ਮੀਡੀਆ ਤੱਕ ਤਾਂ ਆਪਣੀ ਬਹਿਸ ਤਾਂ ਪਹਿਲਾਂ ਚਲੀ ਗਈ ਹੈ, ਮੁੱਦਾ ਆਪਣਾ ਗਿਆ ਨਹੀਂ। ਬਹਿਸ ਬਸ ਇਹਨਾਂ
ਪਰੇਸ਼ਾਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸਾਥੀਓ, ਇੱਕ ਆਪਾਂ ਇੱਥੇ ਕੁਝ ਫੈਸਲੇ ਲੈ ਲਈਏ। ਆਪਾਂ ਕੋਈ ਲਿਖਤੀ ਰੂਪ ਦੇ ਵਿੱਚ ਮੰਗ ਪੱਤਰ ਨਹੀਂ ਦੇਣਾ ਹੈ, ਅਸੀਂ ਸਿਰਫ ਕਹਿ ਦਈਏ।
ਉਹ ਤਾਂ ਪਤਾ ਹੀ ਹੈ ਪ੍ਰਸ਼ਾਸਨ
ਗੱਲ ਦੋ ਟੋਕੀ ਅੱਜ ਤੱਕ ਲੰਮੀ ਚੌੜੀ ਕਹਾਣੀ ਹੈ ਨਹੀਂ ਆਪਣੀ। BLO ਡਿਊਟੀ ਕੱਟ ਦਿਓ ਜਾਂ ਉਹ ਕੱਟ ਦਿਓ, ਇੱਕ ਪਾਸੇ ਕਰੋ। ਇਹਨਾਂ ਨੇ ਲਿਖਿਆ ਜੀ ਤੁਸੀਂ ਅਰਜ਼ੀਆਂ ਦਿਓ, ਅਸੀਂ ਅਰਜ਼ੀ ਵੀ ਨਹੀਂ ਦੇਣੀ, ਤੁਹਾਡੇ ਕੋਲ ਲਿਸਟਾਂ ਪਈਆਂ।
ਦੂਸਰਾ,
ਐਸਡੀਐਮ ਲਿਸਟਾਂ ਭੇਜ ਦੇਣ ਦੂਜੇ ਨੂੰ।
ਡਾਟਾ ਆਇਆ ਨਾ ਇਹਨਾਂ ਕੋਲ, ਉਹਦੇ ਚ BLO ਲਿਖਿਆ ਹੋਇਆ ਆਲਰੇਡੀ। ਇਹ ਤਾਂ ਨਹੀਂ ਕਿ ਇਹਨਾਂ ਨੂੰ ਪਤਾ ਨਹੀਂ।
ਆਪਾਂ ਪਹਿਲਾਂ ਹੀ ਭਰ ਦਿੰਦੇ ਆ ਵੀ BLO ਆਪਸ਼ਨ ਆਉਂਦੀ ਹੁੰਦੀ ਹੈ।
ਦੇਖੋ, ਕੁਝ ਫੈਸਲੇ ਇੱਕ ਆ ਹੈ ਕਿ ਅਸੀਂ ਕੋਈ ਕਿਸੇ ਤਰ੍ਹਾਂ ਦਾ ਲਿਖਤੀ ਨਹੀਂ ਦੇਣਾ। ਨੰਬਰ 2, ਇੱਕ ਆ ਕੰਮ ਕਰੀਏ ਕਿ ਜੇ
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।